ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮਸ਼ਹੂਰ ਹਰਿਆਣਵੀ ਸਿੰਗਰ Masoom Sharma ਦੇ ਚਾਰ ਹੋਰ ਗੀਤਾਂ ਨੂੰ YouTube ਤੋਂ ਹਟਾ ਦਿੱਤਾ ਗਿਆ। ਤਾਂ ਦੱਸ ਦਈਏ ਕਿ ਮਸ਼ਹੂਰ ਹਰਿਆਣਵੀ ਸਿੰਗਰ Masoom Sharma ਦੀਆਂ ਹੁਣ ਮੁਸ਼ਕਲਾਂ ਨੇ ਜਿਹੜੀਆਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ ਉਸਦੇ ਪਾਬੰਦੀਸ਼ੁਦਾ ਗੀਤਾਂ ਦੀ ਗਿਣਤੀ ਹੁਣ 14 ਹੋ ਗਈ ਹੈ। ਦੱਸ ਦਈਏ ਕਿ 10 ਗੀਤਾਂ ਨੂੰ ਪਹਿਲਾਂ YouTube ਤੋਂ ਹਟਾ ਦਿੱਤਾ ਗਿਆ ਸੀ ਔਰ ਹੁਣ ਹੋਰ 4 ਗੀਤਾਂ ਨੂੰ YouTube ਤੋਂ ਹਟਾ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇਹਨਾਂ ਦੇ ਵਿੱਚੋਂ 4 ਗੀਤਾਂ ਨੂੰ 250 ਮਿਲੀਅਨ ਤੋਂ ਵੱਧ ਵਿਊਜ਼ ਮਿਲੇ ਹੋਏ ਸੀ। ਹਾਲ ਹੀ 'ਚ ਬਿਲਬੋਰਡ ਤੇ ਪਹੁੰਚਿਆ Masoom Sharma ਦਾ ਮਸ਼ਹੂਰ ਗੀਤ ਚੰਬਲ ਦਾ ਡਾਕੂ ਤੇ ਹਰਿਆਣਵੀ ਫਿਲਮ ਰੋਹਤਕ ਕਬਜ਼ਾ ਦਾ ਟਾਈਟਲ ਗੀਤ ਰੋਹਤਕ ਲੈਣਾ ਕਬਜ਼ਾ ਮੇ ਔਰ ਆਸਲੇ ਸਮੀਤੇ ਕਰ ਲੋ ਸਾਰੇ ਨੂੰ YouTube ਤੋਂ ਹਟਾ ਦਿੱਤਾ ਗਿਆ। ਦੋਵੇਂ ਗੀਤਾਂ ਨੂੰ ਬੰਦੂਕ ਕਲਚਰ ਨੂੰ ਉਤਸ਼ਾਹਿਤ ਕਰਨ ਦੇ ਦੋਸ਼ਾਂ ਹੇਠ ਹਟਾਇਆ ਗਿਆ। ਤਾਂ ਦੱਸ ਦਈਏ ਕਿ ਜਦੋਂ ਫਿਲਮ ਅਜੇ ਵੀ ਸਟੇਜ ਐਪ ਤੇ ਸਟ੍ਰੀਮ ਹੋ ਰਹੀ ਹੈ। ਤਾਂ ਫਰਵਰੀ ਦੇ ਵਿੱਚ ਕਰਨਾਲ ਦੇ ਵਿੱਚ ਹੋਈ ਕਾਨੂੰਨ ਵਿਵਸਥਾ ਸਮੀਖਿਆ ਮੀਟਿੰਗ ਕੀਤੀ ਗਈ ਸੀ ਔਰ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਨਾਇਬ ਸੈਣੀ ਨੇ ਬੰਦੂਕ ਕਲਚਰ, ਨਸ਼ੇ ਦੀ ਲਤ ਤੇ ਗੁੰਡਾਗਰਦੀ ਨੂੰ ਪ੍ਰਮੋਟ ਕਰਨ ਵਾਲੇ ਅਜਿਹੇ ਗੀਤਾਂ ਤੇ ਸਖਤ ਨਜ਼ਰ ਰੱਖਣ ਦੇ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ, ਜਿਸ ਤੋਂ ਬਾਅਦ ਮਾਰਚ ਦੇ ਮਹੀਨੇ ਦੇ ਵਿੱਚ YouTube ਤੋਂ ਹਟਾਏ ਗਏ ਪਹਿਲੇ 7 ਗੀਤਾਂ ਦੇ ਵਿੱਚੋਂ 4 ਗੀਤ Masoom Sharma ਦੇ ਸੀ। Masoom Sharma 13 March ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਾਈਵ ਹੋਏ। ਉਹਨਾਂ ਕਿਹਾ ਕਿ ਉਹਨਾਂ ਨੇ ਗਿਣਨਾ ਵੀ ਬੰਦ ਕਰ ਦਿੱਤਾ ਹੈ ਕਿ ਕਿੰਨੇ ਗਾਣੇ ਨੇ ਜਿਹੜੇ ਹਟਾਏ ਗਏ ਨੇ। ਤਾਂ ਇਸ ਕਾਰਵਾਈ ਦੌਰਾਨ ਸੀਐਮ ਸੈਣੀ ਨੇ ਸਟੇਜ ਤੋਂ Masoom Sharma ਦੀ ਪ੍ਰਸ਼ੰਸਾ ਵੀ ਕੀਤੀ ਸੀ। ਤਾਂ 27 ਅਪ੍ਰੈਲ ਨੂੰ ਪੰਚਕੂਲਾ ਦੇ ਦੇਵੀ ਲਾਲ ਸਟੇਡੀਅਮ ਦੇ ਵਿੱਚ ਆਯੋਜਿਤ ਭਗਵਾਨ ਪਰਸ਼ੂਰਾਮ ਜਨਮ ਉਤਸਵ ਪ੍ਰੋਗਰਾਮ ਦੇ ਵਿੱਚ ਮੁੱਖ ਮੰਤਰੀ ਨੇ ਕਿਹਾ ਸੀ ਕਿ Masoom Sharma ਇੱਕ ਅਜਿਹਾ ਕਲਾਕਾਰ ਹੈ ਜਿਸ ਦੇ ਗੀਤਾਂ ਤੇ ਲੋਕ ਖੜੇ ਹੋ ਕੇ ਨੱਚਣ ਲੱਗ ਪੈਂਦੇ ਨੇ, ਪਰ ਜਿਹੜੇ ਗੀਤ ਗਨ ਕਲਚਰ ਨੂੰ, ਬੰਦੂਕ ਕਲਚਰ ਨੂੰ ਪ੍ਰਮੋਟ ਕਰਦੇ ਹੋਣ, ਕਿਸੇ ਵੀ ਸੂਰਤ ਦੇ ਵਿੱਚ ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ, ਉਹਨਾਂ ਨੂੰ ਬੈਨ ਕਰ ਦਿੱਤਾ ਜਾਏਗਾ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੀ ਹਾਂ ਕਿ Masoom Sharma ਦੇ ਹੁਣ ਤੱਕ 14 ਗਾਣੇ ਨੇ ਜਿਹੜੇ ਬੈਨ ਹੋ ਚੁੱਕੇ ਨੇ, YouTube ਤੋਂ ਹਟਾ ਦਿੱਤੇ ਗਏ ਨੇ ਔਰ ਲੇਟੈਸਟ ਅਪਡੇਟ ਇਹ ਆਈ ਹੈ ਕਿ 4 ਗੀਤ YouTube ਤੋਂ ਹਟਾਏ ਗਏ ਨੇ ਜਿਨ੍ਹਾਂ ਦੇ ਵਿਊਜ਼ 200 ਮਿਲੀਅਨ ਤੋਂ ਵੀ ਜ਼ਿਆਦਾ ਸੀ।